ਮਨੁੱਖ ਮਾਇਆ ਦੇ ਪਿੱਛੇ ਭੱਜਿਆ ਫਿਰਦਾ ਹੈ, ਮਾਇਆ ਇਹਦੇ ਹੱਥ ਨਹੀਂ ਆ ਰਹੀ। ਮਾਇਆ ਅੱਗੇ ਅੱਗੇ ਹੈ, ਮਨੁੱਖ ਪਿੱਛੇ ਪਿੱਛੇ। ਜਦੋਂ ਕੋਈ ਇਨਸਾਨ ਆਪਣਾ ਮੁਖ ਸੂਰਜ ਵੱਲ ਨੂੰ ਕਰ ਲੈਂਦਾ ਨਾ, ਫਿਰ ਉਹਦਾ ਪਰਛਾਵਾਂ ਉਹਦੇ ਪਿੱਛੇ ਪਿੱਛੇ ਤੁਰ ਪੈਂਦਾ ਹੈ। ਤੇ ਜਦੋਂ ਉਹੀ ਮਨੁੱਖ ਆਪਣਾ ਮੁਖ ਸੂਰਜ ਵੱਲੋਂ ਬਦਲ ਕੇ ਦੂਜੇ ਪਾਸੇ ਨੂੰ ਕਰ ਲਵੇ, ਸੂਰਜ ਵੱਲ ਆਪਣੀ ਕੰਡ ਕਰ ਲਵੇ, ਜਿਹਨੂੰ ਆਪਾਂ ਕਹਿੰਦੇ ਹਾਂ ਪਿੱਠ ਕਰ ਲੈਣੀ, ਫਿਰ ਉਹੀ ਪਰਛਾਵਾਂ ਉਸ ਬੰਦੇ ਦਾ ਜਿਹੜਾ ਪਹਿਲਾਂ ਪਿੱਛੇ ਪਿੱਛੇ ਆਉਂਦਾ ਸੀ ਨਾ, ਉਹਦੇ ਅੱਗੇ ਅੱਗੇ ਚੱਲਣ ਲੱਗ ਪੈਂਦਾ। ਬੰਦਾ ਪਰਛਾਵੇਂ ਦੇ ਪਿੱਛੇ ਹੋ ਜਾਂਦਾ ਹੈ, ਪਰਛਾਵਾਂ ਅੱਗੇ ਚੱਲਣ ਲੱਗ ਪੈਂਦਾ, ਕਿਉਂਕਿ ਸੂਰਜ ਵੱਲ ਕੰਡ ਕਰ ਲਈ ਨਾ, ਮੁਖ ਦੂਜੇ ਪਾਸੇ ਨੂੰ ਫੇਰ ਲਿਆ। ਜਦੋਂ ਮੁਖ ਸੂਰਜ ਵੱਲ ਨੂੰ ਸੀ, ਪਰਛਾਵਾਂ ਪਿੱਛੇ ਪਿੱਛੇ ਆਉਂਦਾ ਸੀ। ਜਦੋਂ ਸੂਰਜ ਵੱਲ ਕੰਡ ਕਰ ਲਈ ਹੈ, ਮੁਖ ਦੂਜੇ ਪਾਸੇ ਨੂੰ ਕਰ ਲਿਆ, ਉਹੀ ਪਰਛਾਵਾਂ ਅੱਗੇ ਅੱਗੇ ਭੱਜਣ ਲੱਗ ਪਿਆ। ਬੰਦਾ ਉਹਨੂੰ ਫੜਨ ਦਾ ਯਤਨ ਕਰਿਓ, ਫੜਿਆ ਨਹੀਂ ਜਾਂਦਾ, ਅੱਗੇ ਅੱਗੇ ਦੌੜੀ ਜਾਂਦਾ। ਬਸ ਇਸੇ ਤਰ੍ਹਾਂ ਮਾਇਆ ਹੈ। ਜਦੋਂ ਕੋਈ ਇਨਸਾਨ ਆਪਣਾ ਮੁਖ ਗੁਰੂ ਵੱਲ ਨੂੰ ਕਰ ਲੈਂਦਾ ਹੈ, ਮਾਇਆ ਇਹਦੇ ਪਿੱਛੇ ਪਿੱਛੇ ਆਉਂਦੀ ਹੈ, ਰਿੱਧੀਆਂ ਸਿੱਧੀਆਂ ਇਹਦੇ ਪਿੱਛੇ ਪਿੱਛੇ ਆਉਂਦੀਆਂ ਨੇ ਬਾਣੀ ਕਹਿੰਦੀ। ਜਦੋਂ ਕੋਈ ਮਨੁੱਖ ਗੁਰੂ ਵੱਲੋਂ ਮੁਖ ਫੇਰ ਲੈਂਦਾ ਹੈ, ਗੁਰੂ ਵੱਲੋਂ ਕੰਡ ਕਰ ਲੈਂਦਾ ਹੈ, ਫਿਰ ਇਹ ਮਾਇਆ ਅੱਗੇ ਅੱਗੇ ਦੌੜਦੀ ਹੈ, ਮਨੁੱਖ ਇਹਦੇ ਪਿੱਛੇ ਪਿੱਛੇ ਦੌੜਦਾ, ਇਹਦੇ ਹੱਥ ਨਹੀਂ, ਇਹਦੇ ਹੱਥ ਨਹੀਂ ਆਉਂਦੀ, ਇਹ ਅੱਗੇ ਅੱਗੇ ਦੌੜਦੀ। ਮਹਾਰਾਜ ਕਹਿੰਦੇ ਜਿਹੜੇ ਰੱਬ ਨੂੰ ਧਿਆਉਂਦੇ ਨੇ, ਅੰਦਰਲਾ ਬ੍ਰਹਮਪਣਾ ਉਹਨਾਂ ਦਾ ਰਹਿੰਦਾ ਹੈ, ਫਿਰ ਉਹਨਾਂ ਦੇ ਪਿੱਛੇ ਰਿੱਧੀਆਂ ਸਿੱਧੀਆਂ ਭੱਜੀਆਂ ਫਿਰਦੀਆਂ, ਪਿੱਛੇ ਪਿੱਛੇ ਆਉਂਦੀਆਂ ਨੇ ਉਹਨਾਂ ਦੇ। ਮਹਾਰਾਜ ਕਹਿੰਦੇ ਬ੍ਰਹਮ ਬਿੰਦੈ ਤਿਸ ਦਾ ਬ੍ਰਹਮ ਤਰਹਿ, ਏਕ ਸ਼ਬਦ ਲਿਵ ਲਾਏ, ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੇ ਸਦਾ ਵਸਾਏ। ਕਹਿੰਦੇ ਜਿਹੜੇ ਰੱਬ ਦੇ ਨਾਮ ਨੂੰ ਹਿਰਦੇ 'ਚ ਵਸਾਉਂਦੇ ਨੇ, ਇਹ ਰਿੱਧੀਆਂ ਸਿੱਧੀਆਂ ਤਾਂ ਭਾਈ ਫਿਰ ਉਹਨਾਂ ਦੇ ਪਿੱਛੇ ਪਿੱਛੇ ਫਿਰਦੀਆਂ ਨੇ। ਜਿਸ ਤਰ੍ਹਾਂ ਜਦੋਂ ਕੋਈ ਮਨੁੱਖ ਸੂਰਜ ਵੱਲ ਨੂੰ ਮੁਖ ਕਰਕੇ ਤੁਰਦਾ ਨਾ, ਪਰਛਾਵਾਂ ਆਪਣੀ ਆਪ ਮਗਰ ਮਗਰ ਤੁਰਦਾ ਹੈ। ਇਸੇ ਤਰ੍ਹਾਂ ਜਦੋਂ ਕੋਈ ਇਨਸਾਨ ਗੁਰੂ ਵੱਲ ਨੂੰ ਮੁਖ ਕਰਕੇ ਤੁਰਦਾ ਹੈ ਨਾ, ਫਿਰ ਇਹ ਮਾਇਆ, ਇਹ ਸਭ ਕੁਝ ਸ਼ਕਤੀਆਂ ਉਹਦੇ ਪਿੱਛੇ ਪਿੱਛੇ ਦੌੜੀਆਂ ਫਿਰਦੀਆਂ, ਫਿਰ ਇਹਦੇ ਮਗਰ ਮਗਰ ਫਿਰਦੀਆਂ। ਪਰ ਜਦੋਂ ਇਹੀ ਇਨਸਾਨ ਗੁਰੂ ਵੱਲੋਂ ਮੁਖ ਫੇਰ ਲਵੇ, ਫਿਰ ਇਹ ਵਿਚਾਰਾ ਉਹਨਾਂ ਨੂੰ ਫੜਨ ਦਾ ਯਤਨ ਕਰਦਾ, ਉਹ ਫੜੀਆਂ ਨਹੀਂ ਜਾਂਦੀਆਂ। ਮਾਇਆ ਨੂੰ ਫੜਨ ਦਾ ਯਤਨ ਕਰਦਾ, ਫੜੀ ਨਹੀਂ ਜਾਂਦੀ। ਮਹਾਰਾਜ ਕਹਿੰਦੇ ਗਉ ਕਰ ਪਕਰੀ ਨਾ ਆਈ ਹਾਥ, ਤਕੜੇ ਹੱਥ ਕਰਕੇ ਵੀ ਇਹਨੂੰ ਪਾਏ, ਪਰ ਇਹ ਫੇਰ ਵੀ ਹੱਥ ਨਾ ਆਈ, ਕਿਉਂਕਿ ਮਾਇਆ ਵੱਲੋਂ ਮੁਖ ਕਰ ਲਿਆ। ਜੇ ਕਿਤੇ ਗੁਰੂ ਵੱਲੋਂ ਮੁਖ ਕਰ ਲੈਂਦਾ, ਫਿਰ ਇਹਨੇ ਤੇਰੇ ਪਿੱਛੇ ਪਿੱਛੇ ਆਣਾ ਸੀ, ਫਿਰ ਤੇਰੇ ਮਗਰ ਮਗਰ ਇਹਨੇ ਆਣਾ ਸੀ। ਜੇ ਗੁਰੂ ਵੱਲੋਂ ਮੁਖ ਹੈ ਤਾਂ।